ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੋਸਤ ਇੰਜੀਨੀਅਰ JP Singh, channel JP ਬੋਲਦਾ ਤੋਂ। ਅੱਜ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਇਆ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਕੱਲ੍ਹ ਹੀ ਅਜੇ ਦਿੱਲੀ ਦਾ ਚੋਣ ਦੰਗਲ ਜਿਹੜਾ ਉਹ ਭਖ ਕੇ ਹਟਿਆ ਹੈ, ਉਹਦੇ ਨਤੀਜੇ ਆਏ ਨੇ। ਨਤੀਜੇ ਵੀ ਬੜੇ ਸਾਰਿਆਂ ਨੂੰ ਹੈਰਾਨੀਜਨਕ ਕਰਨ ਵਾਲੇ ਸੀ, ਸਾਰਿਆਂ ਨੂੰ ਹੈਰਾਨ ਕਰ ਦਿੱਤਾ ਕਿ ਭਾਜਪਾ, ਭਾਰਤੀ ਜਨਤਾ ਪਾਰਟੀ ਬੜੀ ਬਹੁਮਤ ਦੇ ਨਾਲ ਉੱਥੋਂ ਜਿੱਤੀ ਹੈ ਔਰ ਕਾਫੀ ਸਾਲਾਂ ਬਾਅਦ ਉਹ ਸੱਤਾ 'ਚ ਵਾਪਸ ਆਈ ਆ। ਆਮ ਆਦਮੀ ਪਾਰਟੀ ਨੂੰ ਜਿੱਥੇ ਬੜਾ ਘਮੰਡ ਸੀ, ਉੱਥੇ ਲੋਕਾਂ ਨੇ ਦੱਸ ਦਿੱਤਾ ਕਿ ਸਿਰਫ ਗੱਲਾਂ ਨਾਲ, ਸਿਰਫ ਲਾਰਿਆਂ ਦੇ ਨਾਲ ਚੋਣਾਂ ਵਿੱਚ ਜਿੱਤਿਆ ਨਹੀਂ ਜਾ ਸਕਦਾ। ਪਿਛਲੇ 10 ਸਾਲਾਂ ਤੋਂ, 10-12 ਸਾਲਾਂ ਤੋਂ ਉਹ ਰਾਜ ਕਰ ਰਹੇ ਸੀ ਦਿੱਲੀ 'ਚ ਤੇ ਵਿਕਾਸ ਦੇ ਨਾਂ ਦੇ ਉੱਤੇ ਗੱਲਾਂ ਸੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ 1-1000 ਰੁਪਏ ਦਾ ਉਹਨਾਂ ਨੇ ਜਿਹੜਾ ਵਾਅਦਾ ਪੰਜਾਬ 'ਚ ਕੀਤਾ ਸੀ, ਉੱਥੇ 2000 ਕਰ ਦਿੱਤੇ ਤੇ ਲੋਕਾਂ ਨੂੰ ਪਤਾ ਸੀ, ਕਿਉਂਕਿ ਦਿੱਲੀ ਕੋਈ ਦੂਰ ਨਹੀਂ ਆ। ਕਹਿੰਦੇ ਤੇ ਦਿੱਲੀ ਦੂਰ ਆ, ਲੇਕਿਨ ਪੰਜਾਬ ਤੋਂ ਦਿੱਲੀ ਦੂਰ ਨਹੀਂ ਆ। ਲੋਕਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਜਦ ਪੰਜਾਬ ਵਿੱਚ ਹੀ ਲਾਰੇ ਲਾਏ ਤੇ ਉੱਥੇ ਵੀ ਲਾਰੇ ਲਾਉਣੇ। ਪਾਣੀ ਤੋਂ ਲੈ ਕੇ ਹੋਰ ਕਈ ਗੱਲਾਂ ਦੇ ਜਿਹੜੇ ਗੰਭੀਰ ਮਸਲੇ ਸੀ, ਜਦੋਂ ਬਾਰਿਸ਼ ਹੁੰਦੀ ਸੀ ਤਾਂ ਸਾਰਾ ਭਰ ਜਾਂਦਾ ਸੀ ਤੇ ਕੇਜਰੀਵਾਲ ਜੀ ਸਿਰਫ ਇੱਕੋ ਇਲਜ਼ਾਮ ਲਾਈ ਜਾਂਦੇ ਸੀ, ਕੋਈ ਕੰਮ ਵੀ ਗਵਰਨਰ ਨਹੀਂ ਕਰਨ ਦਿੱਤਾ, ਬੀਜੇਪੀ ਨਹੀਂ, ਤੇ ਲੋਕਾਂ ਨੇ ਫਤਵਾ ਜਿਹੜਾ ਉਹ ਭਾਜਪਾ ਦੇ ਹੱਕ 'ਚ ਦਿੱਤਾ। ਪਰ ਇੱਥੇ ਇੱਕ ਬਹੁਤ ਹੀ ਰੋਚਕ, ਬੜੀ ਹਾਸੇ ਹੋਣੀ ਗੱਲ ਆ। ਮੈਨੂੰ ਇਹ ਗੱਲ ਦੱਸਣ ਲੱਗਿਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ, ਹਾਰੀ ਬੇਸ਼ੱਕ ਆਮ ਆਦਮੀ ਪਾਰਟੀ ਆ ਉੱਥੋਂ, ਪਰ ਖੁਸ਼ੀ ਕੌਣ ਮਨਾ ਰਿਹਾ? ਤੁਸੀਂ ਦੱਸੋ, ਖੁਸ਼ੀ ਕੌਣ ਮਨਾ ਰਿਹਾ? ਖੁਸ਼ੀ ਮਨਾ ਰਹੀ ਆ ਕਾਂਗਰਸ ਪਾਰਟੀ। ਖੁਸ਼ੀ ਮਨਾ ਰਹੀ ਆ, ਸਭ ਤੋਂ ਜ਼ਬਰਦਸਤ ਜਿਹੜੀ ਖੁਸ਼ੀ ਮਨਾ ਰਹੀ ਆ, ਉਹ ਕਾਂਗਰਸ ਪਾਰਟੀ ਮਨਾ ਰਹੀ ਆ, ਜਿਹੜੀ ਪਿਛਲੇ 10 ਸਾਲਾਂ ਤੋਂ ਸਿਰਫ ਉੱਥੇ ਸਿਫਰ ਤੇ ਖੜੀ ਆ, ਜਿਹੜੀ ਆਪਣਾ ਖਾਤਾ ਨਹੀਂ ਖੋਲ੍ਹ ਪਾਈ। ਜਿਹੜੇ ਕਾਂਗਰਸ ਦੇ ਲੀਡਰ ਅੱਜ ਬੜੀ ਬੜੀ ਵੱਡੀਆਂ ਗੱਲਾਂ ਪੰਜਾਬ ਵਿੱਚ ਵੀ ਕਰ ਰਹੇ ਨੇ ਤੇ ਸੈਂਟਰ ਵਿੱਚ ਵੀ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਹਾਰ ਗਈ, ਉਹ ਦੱਸਣ ਕਿ ਤੁਸੀਂ ਦਿੱਲੀ ਦੇ ਲੋਕਾਂ ਦੇ ਵਿੱਚ ਆਪਣੇ ਦਿਲਾਂ 'ਚ ਕਿਉਂ ਨਹੀਂ ਵਸ ਪਾਏ। ਸ਼ੀਲਾ ਦੀਕਸ਼ਤ ਦੇ ਜਾਣ ਤੋਂ ਬਾਅਦ ਜੀ ਦਿੱਲੀ ਖਾਲੀ ਦੀ ਖਾਲੀ ਹੈ ਕਾਂਗਰਸ ਦੀ ਝੋਲੀ 'ਚ। ਬੜੀ ਹਾਸੋਹੀਣੀ ਗੱਲ ਮੈਨੂੰ ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਕਾਂਗਰਸ ਦੇ ਬੜੇ ਦਿੱਗਜ ਲੀਡਰ ਜਿਹੜੇ ਆ ਖਹਿਰਾ ਜੀ, ਲੱਡੂ ਰੱਖ ਕੇ ਢੋਲ ਵਜਾ ਰਹੇ ਨੇ। ਉਹ ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਈ ਵੀ ਉਹ ਆਮ ਆਦਮੀ ਪਾਰਟੀ ਦੀ ਹਾਰ ਦੀ ਖੁਸ਼ੀ 'ਚ ਢੋਲ ਵਜਾ ਰਹੇ ਨੇ ਜਾਂ ਆਪਣੀ ਕਾਂਗਰਸ ਦੇ ਸਿਫਰ ਤੇ ਢੋਲ ਵਜਾ ਰਹੇ ਨੇ। ਉਹ ਕਹਿੰਦੇ ਫਸਟ ਤੇ ਅਸੀਂ ਵੀ ਆਏ, ਚਲੋ ਪਿੱਛੋਂ ਹੀ ਆਏ ਆ। ਮੈਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ, ਪਰ ਮੈਨੂੰ ਇਹਨਾਂ ਲੀਡਰਾਂ ਦੀ ਗੱਲਾਂ ਤੇ ਆਉਂਦੇ ਆ। ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਬਾਜਵਾ ਜੀ, ਉਹਨਾਂ ਨੇ ਵੀ ਇੱਕ ਬਿਆਨ ਅੱਜ ਦਿੱਤਾ। ਕਹਿੰਦੇ ਆ ਵੀ ਭਗਵੰਤ ਮਾਨ ਜੀ ਹੁਣ ਸਾਰੇ ਲਾਮ ਧਾਮ ਲੈ ਕੇ ਬੀਜੇਪੀ 'ਚ ਸ਼ਾਮਲ ਹੋ ਰਹੇ ਆ, ਸੱਤਾ ਦਾ ਪਰਿਵਰਤਨ ਹੋ ਰਿਹਾ ਪੰਜਾਬ ਦੇ ਵਿੱਚ। ਤੁਸੀਂ ਦੱਸੋ ਕਿ ਇਹਨਾਂ ਦੇ ਜਿਹੜੇ ਬਿਆਨ ਆ ਉਹ ਕਿਸ ਹੱਦ ਤੱਕ ਸਹੀ ਨੇ, ਇਹ ਗੱਲਾਂ ਸਹੀ ਕਰ ਰਹੇ ਨੇ? ਆਮ ਆਦਮੀ ਪਾਰਟੀ ਜਿਹੜੀ ਦਿੱਲੀ ਹਾਰੀ ਆ, ਕਿ ਉਸ ਦਾ ਸਿੱਧਾ ਸਿੱਧਾ ਅਸਰ ਜਿਹੜਾ ਪੰਜਾਬ ਦੀਆਂ ਆਉਣ ਵਾਲੀਆਂ 2027 ਦੀ ਚੋਣਾਂ ਵਿੱਚ ਅਸਰ ਪਵੇਗਾ ਕਿ ਨਹੀਂ ਪਵੇਗਾ, ਜਾਂ ਹੁਣ ਭਗਵੰਤ ਮਾਨ ਜੀ ਨੂੰ ਕੰਮ ਕਰਨੇ ਪੈਣੇ ਆ। ਸਿਰਫ ਲਾਰਿਆਂ ਨਾਲ, ਗੱਲਾਂ ਨਾਲ, ਕਾਗਜ਼ਾਂ ਨਾਲ ਮਹੱਲ ਬਣਾ ਕੇ, ਕਮੇਡੀ ਕਰਕੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ, ਉਹ ਹੁਣ ਗੱਲਾਂ ਨਹੀਂ ਜੇ ਚੱਲਣੀਆਂ। ਪੰਜਾਬ ਦੇ ਵਿੱਚ ਵੀ ਜੇ ਸੱਤਾ 'ਚ ਵਾਪਸੀ ਲੈਣੀ ਹੈ ਤਾਂ ਕੁਝ ਕਰਨਾ ਪੈਣਾ, ਨਹੀਂ ਤੇ ਵਿਰੋਧੀ ਧਿਰ ਦੇ ਨੇਤਾ ਤੇ ਢੋਲ ਵਜਾ ਕੇ ਭੰਗੜੇ ਜ਼ਰੂਰ ਪਾਉਂਦੇ ਨੇ। ਤੁਹਾਡੇ ਸਾਹਮਣੇ ਤੁਸੀਂ ਆਪਣੇ ਵਿਚਾਰ ਦੇਣੇ। ਮੈਂ ਇਹੀ ਗੱਲ ਕਰਨਾ ਚਾਹੁੰਦਾ ਕਿ ਦਿੱਲੀ ਦੀ ਸੱਤਾ ਦਾ ਅਸਰ ਪੰਜਾਬ ਵਿੱਚ ਦੇਖਣ ਨੂੰ ਤਾਂ ਮਿਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਕਿ ਆਮ ਆਦਮੀ ਪਾਰਟੀ ਦਾ ਭਵਿੱਖ ਜਿਹੜਾ ਆਉਣ ਵਾਲੇ ਸਮੇਂ 'ਚ ਪੰਜਾਬ ਦੀ 2027 ਦੀ ਚੋਣਾਂ ਵਿੱਚ ਕੀ ਹੋਏਗਾ। ਪਰ ਜਿਹੜੇ ਕਾਂਗਰਸ ਦੇ ਢੋਲ ਭੰਗੜੇ ਤੇ ਲੱਡੂ ਵੰਡ ਰਹੇ ਨੇ, ਉਹਨਾਂ ਬਾਰੇ ਵੀ ਥੋੜੇ ਜਿਹੇ ਕਮੈਂਟਾਂ ਵਿੱਚ ਦੱਸਣਾ ਵੀ ਉਹਨਾਂ ਨੂੰ ਕਾਹਦੀ ਖੁਸ਼ੀ ਹੈ ਦਿੱਲੀ ਵਿੱਚ ਜਿੱਤਣ ਦੀ ਜਾਂ ਹਾਰਨ ਦੀ, ਜਾਂ ਆਪਣੀ ਪਾਰਟੀ ਹਾਰਨ ਦੀ, ਜਾਂ ਅੱਗੇ ਉਹਨਾਂ ਦੇ ਕੀ ਕੀ ਆ ਤਜਰਬੇ ਰਹਿਣਗੇ, ਅੱਗੇ ਉਹ ਕੀ ਕਰਨਗੇ ਕਿ ਪੰਜਾਬ ਵਿੱਚ ਕਾਂਗਰਸ ਵੀ ਜ਼ੋਰ ਲਾ ਰਹੀ ਹੈ, ਅਕਾਲੀ ਦਲ ਵੀ ਲਾ ਰਿਹਾ ਆਪਣੇ ਪੈਰ ਪਸਾਰਨ ਲਈ। ਤੇ ਤੁਸੀਂ ਆਪਣੇ ਕਮੈਂਟਾਂ 'ਚ ਦੱਸਣਾ ਜੀ। ਇੰਨੀਆਂ ਗੱਲਾਂ ਨਾਲ ਫਿਰ ਕਿਸੇ ਨਵੇਂ ਵਿਸ਼ੇ ਤੇ, ਨਵੇਂ ਮੁੱਦੇ 'ਤੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏਗਾ JP BOLDA। ਧੰਨਵਾਦ ਜੀ।